ਐਕਸ਼ਨ ਦਾ ਰਿਐਕਸ਼ਨ, ਕਈ ਵਾਰ ਕਾਹਲੀ ਚ ਲਿਆ ਐਕਸ਼ਨ ਦਾ ਰਿਐਕਸ਼ਨ ਗਲਤ ਹੋ ਜਾਂਦਾ ਹੈ। ਅਜਿਹਾ ਹੀ ਉਦੋਂ ਦੇਖਣ ਨੂੰ ਮਿਲਿਆ ਜਦੋਂ ਹੁਸ਼ਿਆਰਪੁਰ ਦੇ ਵਿੱਚ ਮਾਂ ਦੁਰਗਾ ਫੈਕਟਰੀ ਦੇ ਬਣੇ ਪਨੀਰ ਦੀ ਚੈਕਿੰਗ ਹੋਈ ਤੇ ਇਸ ਪਨੀਰ ਨੂੰ ਨਕਲੀ ਕਹਿ ਦਿੱਤਾ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਇਹ ਫੈਕਟਰੀ ਕਾਫੀ ਚਰਚਾ ਦੇ ਵਿੱਚ ਆਈ ਤੇ ਪਨੀਰ ਖਾਣ ਵਾਲਿਆਂ ਨੂੰ ਸਾਵਧਾਨ ਕੀਤਾ ਗਿਆ। ਸੋ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ ਤੇ ਫਿਰ ਦੱਸਾਂਗੇ ਕਿ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ।
ਕੀ ਨਾਂ ਆ ਤੁਹਾਡਾ?
ਮੱਲੋਵਾਲ ਬਣਦਾ ਸਰ। ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ ਸਰ ਪਲਾਂਟ ਹੀ ਹੈ।
ਡੇਅਰੀ ਆ ਕੀ ਆ ਇਹ ਜਿੱਥੇ ਬਣਦਾ? ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰਗਾ।
ਮਾਂ ਦੁਰਗਾ।
ਹਾਂਜੀ।
ਕਿੱਥੇ? ਕੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ?
ਮੱਲੋਵਾਲ, ਨਹਿਰ ਪੰਡੋਰੀ।
ਨਹਿਰ ਪੰਡੋਰੀ।
ਪੰਡੋਰੀ, ਪੰਡੋਰੀ ਮਹੰਤਾਂ ਦੀ ਨਹਿਰ।
ਪੰਡੋਰੀ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਬਣਦਾ ਪਨੀਰ, ਕਿੱਥੇ ਥੋੜਾ ਜਿਹਾ ਸਾਨੂੰ ਜਾਣ।
ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕਾ ਮੱਲੋਵਾਲ?
ਸਰ ਨਹਿਰ ਪੰਡੋਰੀ ਮਹੰਤਾਂ।
ਮੱਦਾ ਤੇ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਜੀ, ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ ਪਨੀਰ?
ਬਸ ਇਹੋ ਹੀ ਇੱਕ ਇਹ ਦੂਜੇ ਤੀਜੇ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ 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 ਪਨੀਰ ਦੇਣਾ ਹੈ?
ਹਾਂਜੀ।
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹੈ ਹਰਿਆਣਾ ਭੁੰਗਾ ਜੀ ਤੇ
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
jalandhar ਤੇ ਆਉਣਾ।
jalandhar ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਹੈ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
ਢਾਈ।
250 ਰੁਪਏ। ਅੱਛਾ ਚਲੋ, 250 ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀ ਆ ਕੀ ਜੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ।
ਧਿਆਨ
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। 250 ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ 250 ਨਹੀਂ ਲੈ ਸਕਦੇ ਪਨੀਰ। ਕੋਈ ਗੱਲ ਨਹੀਂ। ਲੈ ਲਿਆ ਜੀ ਪਨੀਰ ਦੇ ਦੋ ਲਓ ਅਲੱਗ ਅਲੱਗ ਥੋੜੇ ਜਿਹੇ।
ਚਲੋ ਉੱਪਰ ਹੋ ਜਾਂਦੀ ਤੇ। ਵੇਖਿਓ ਸਰ, ਡਿੱਗਣਾ ਧਿਆਨ ਨਾਲ।
ਇੱਕ ਇੱਕ ਚ ਕਿੰਨੀਆਂ ਰੱਖੀਆਂ?
10 10।
ਇੱਕ ਇੱਕ ਚ 10 10, 5 5 ਕਿਲੋ ਦੀ ਇੱਕ। ਸ਼ਰਮਾ ਜੀ,
ਲਗਭਗ 5.5 ਕਿਲੋ ਦੀ।
5.5, 5, 5.5 ਹੈ ਨਾ? ਇਹ 10 10 ਇੱਕ ਚ ਹੈ।
ਹਾਂ, 5-5 ਕਿਲੋ ਵਾਲੇ ਸਰ, ਆਹ ਪੈਕਿੰਗ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਸਾਰਿਆਂ ਚ 10 10 ਕਿਲੋ ਤਾਂ ਹੋਊਗਾ ਹੀ। ਸ਼ਰਮਾ ਜੀ, ਸਾਰਿਆਂ ਚ 10 10 ਕਿਲੋ ਪੈਕਿੰਗ।
ਹਾਂਜੀ
ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਘਰ।
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ ਬਾਰੇ ਤੇ ਸਰ ਇਸ ਬਾਰੇ ਆਈਡੀਆ ਨਹੀਂ।
ਵਾਹ, ਚਲੋ ਇੱਕ ਲਓ ਸੈਂਪਲ।
ਹਾਂਜੀ ਹਾਂਜੀ, ਲੱਗੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ ਇਹ ਚੋਂ ਲਓ ਸੈਂਪਲ।
ਹਾਂਜੀ।
ਆਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, 4 ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, 4 ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਹੈ ਉਹ ਅਲੱਗ ਹੈ।
ਮੀਡੀਆ 'ਚ ਇਹ ਖਬਰ ਆਉਣ ਤੋਂ ਬਾਅਦ ਅਧਿਕਾਰੀ ਦੀ ਕਾਫੀ ਤਾਰੀਫ ਹੋਈ, ਪਰ ਹੁਣ ਮਾਂ ਦੁਰਗਾ ਡੈਰੀ ਦਾ ਮਾਲਕ ਸਾਹਮਣੇ ਆਇਆ ਅਤੇ ਆਪਣਾ ਪੱਖ ਪੇਸ਼ ਕੀਤਾ। ਉਸਨੇ ਕਿਹਾ ਕਿ ਮੀਡੀਆ 'ਚ ਉਸ ਵੱਲੋਂ ਬਣਾਏ ਪਨੀਰ ਨੂੰ ਨਕਲੀ ਦੱਸਦੇ ਹੋਏ ਖਬਰਾਂ ਆਈਆਂ ਨੇ, ਜੋ ਕਿ ਬਿਲਕੁਲ ਗਲਤ ਹੈ। ਉਸਨੇ ਕਿਹਾ ਕਿ ਜਦੋਂ ਤੱਕ ਪਨੀਰ ਦੀ ਟੈਸਟਿੰਗ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਉਸਦੇ ਪਨੀਰ ਨੂੰ ਨਕਲੀ ਨਾ ਕਿਹਾ ਜਾਵੇ। ਮਾਲਕ ਨੇ ਕਿਹਾ ਕਿ ਜੇਕਰ ਉਸਦੇ ਪਨੀਰ ਦੇ ਵਿੱਚ ਕੋਈ ਵੀ ਘਟੀਆ ਚੀਜ਼ ਦਾ ਇਸਤੇਮਾਲ ਹੋਇਆ ਹੈ, ਬੇਸ਼ੱਕ ਉਸ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ।
ਜਿਹੜੇ ਆਰੋਪ ਲਾਏ ਵੀ ਨਕਲੀ ਪਨੀਰ ਹੈ, ਤੁਹਾਨੂੰ ਕੀ ਰੋਸ਼ ਹੈਗਾ?
ਸਰ, ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਂਦੀ, ਓਨਾ ਚਿਰ ਤੇ ਮੈਨੂੰ ਨਕਲੀ ਕਹਿਣ ਦਾ ਇਹਨਾਂ ਨੂੰ ਹੱਕਦਾਰ ਨਹੀਂ ਬਣਦਾ। ਪਹਿਲਾਂ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ, ਜੇ ਕੋਈ ਕਾਰਵਾਈ ਬਣਦੀ ਮੇਰੇ ਤੇ ਕਰ ਵੀ ਦੇਣ।
ਜਿਹੜਾ ਉਹਨਾਂ ਕਿਹਾ ਪਨੀਰ ਤੁਹਾਡਾ, ਤੁਹਾਨੂੰ ਲੱਗਦਾ ਤੁਹਾਡਾ ਪਨੀਰ ਸਹੀ ਸੀ, ਜਿਹੜੀ ਬਰਫ਼ ਯੂਜ਼ ਕਰਦੀ ਉਹਨਾਂ ਗੱਲ ਕਹੀ ਹੈ, ਤੁਹਾਨੂੰ ਲੱਗਦਾ?
ਸਰ ਦੇਖੋ, ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਵਾਲਾ ਮੈਨੂੰ ਸਰਟੀਫਿਕੇਟ ਦਿੱਤਾ, ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾ, ਮੈਂ ਪੈਸਚਰਾਈਜ਼ਡ ਪਾਣੀ ਨੂੰ ਕਰ ਲੈਂਦਾ, ਪੈਸਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ। ਆਪਾਂ 2.5-3 ਫੈਂਟ ਦਾ ਦੁੱਧ ਜਿਹੜਾ ਖਰੀਦਦੇ ਆ ਨਾ, ਅਸੀਂ ਉਹਦਾ ਵੀ ਪਨੀਰ ਬਣਾਉਂਦੇ ਹਾਂ ਸਰ, ਉਹ 'ਚ ਕੋਈ ਪਾਪ ਨਹੀਂ ਹੈਗਾ। ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ 2.5 ਫੈਂਟ ਦਾ। ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ, ਜੇ ਕੋਈ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨਡ, ਕੋਈ ਪਾਮ ਆਇਲ, ਕੋਈ ਇੱਦਾਂ ਦੀ ਗਲਤ ਚੀਜ਼ ਨਿਕਲਦੀ ਆ, ਮੈਨੂੰ ਚੌਂਕ 'ਚ ਖਿਲਾਰ ਕੇ ਸਰ ਗੋਲੀ ਮਾਰ ਦਿਓ, ਮੈਨੂੰ ਕਬੂਲ ਆ। ਮੈਂ ਆਪਣੇ ਬਿਆਨ ਆਪ ਦੇ ਰਿਹਾ।
ਖੈਰ, ਹੁਣ ਦੇਖਣਾ ਹੋਵੇਗਾ ਕਿ ਲਏ ਗਏ ਪਨੀਰ ਦੇ ਸੈਂਪਲ ਦੇ ਵਿੱਚ ਕੋਈ ਮਿਲਾਵਟ ਨਿਕਲਦੀ ਆ ਜਾਂ ਫਿਰ ਨਹੀਂ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।